Punjabi singer pammadumewal, ਜੋ ਕਿ ਸਾਫ਼ ਸੁਥਰੇ ਸੱਭਿਆਚਾਰਕ ਗੀਤ ਗਾਉਣ ਲਈ ਜਾਣਿਆ ਜਾਂਦਾ ਹੈ ਤੇ ਜਿਸ ਦੇ ਗੀਤ ਸਾਰਾ ਪਰਿਵਾਰ ਇਕੱਠੇ ਬੈਠ ਕੇ ਸੁਣ ਤੇ ਦੇਖ ਸਕਦਾ ਹੈ। ਉਸ ਦਾ ਯੂਪੀ ਦੇ ਇੱਕ ਵਿਆਹ ਪ੍ਰੋਗਰਾਮ ਦੌਰਾਨ ਲਾਈਵ ਸ਼ੋਅ ਸੀ। ਜਦੋਂ pamma dumewal ਗੀਤ ਗਾ ਰਿਹਾ ਸੀ ਤਾਂ ਸਾਰੇ ਵਿਆਹ ਵਾਲੇ ਇਸ ਸਿੰਗਰ ਦੇ ਗੀਤਾਂ ਤੇ ਨੱਚ ਕੇ ਖੁਸ਼ੀਆਂ ਮਨਾ ਰਹੇ ਸਨ। ਤਾਂ ਅਚਾਨਕ ਇੱਕ ਬੇਬੇ ਸਟੇਜ ਕੋਲ ਆਉਂਦੀ ਹੈ ਤੇ ਸਿੰਗਰ ਨੂੰ ਆਪਣੇ ਕੋਲ ਬੁਲਾ ਕੇ ਪੂਰੇ ਜੋਸ਼ ਵਿੱਚ ਕਹਿੰਦੀ ਹੈ ਕਿ ਤੂੰ ਬਹੁਤ ਵਧੀਆ ਗਾਇਆ, ਤੂੰ ਅੱਜ ਦੇ ਸਿੰਗਰਾਂ ਵਾਂਗ ਗੰਦ-ਮੰਦ ਨਹੀਂ ਗਾਇਆ, ਮੈਂ ਤੈਨੂੰ ਸੌ ਵਿੱਚੋਂ ਸੌ ਨੰਬਰ ਦਿੰਦੀ ਹਾਂ। ਇਸ ਦੇ ਨਾਲ ਹੀ ਇੱਕ ਹੋਰ ਵਿਅਕਤੀ ਨੇ ਵੀ ਮਾਈਕ ਫੜ ਕੇ ਕਿਹਾ ਕਿ ਅਸੀਂ ਇੱਥੇ ਨੱਚਣ ਕੁੱਦਣ ਘੱਟ ਤੇ ਤੁਹਾਡੀ ਸਾਫ਼ ਸੁਥਰੀ ਗਾਇਕੀ ਸੁਣਨ ਜ਼ਿਆਦਾ ਆਏ ਹਾਂ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਇਹੋ ਜਿਹੀ ਸਾਫ਼ ਸੁਥਰੀ ਗਾਇਕੀ ਨੂੰ ਸਪੋਰਟ ਜ਼ਰੂਰ ਕਰਿਓ।
ਉਹ ਤੇ ਗੰਦ ਕਹਿੰਦੇ ਨੂੰ ਗਾਹਕ ਨਹੀਂ ਉਤਰੇ। ਹਾਂ, ਗੰਦ ਬਹੁਤ ਵਧੀਆ ਕੀਤਾ ਤੂੰ, ਮੇਰਾ ਵੀ ਤੇਰੀ ਸ਼ਾਬਾਸ਼ ਏ। ਸਾਡੇ ਸੌ ਪਰਸੈਂਟ ਮੇਰੇ ਵੱਲੋਂ ਤੈਨੂੰ ਵਧਾਈ ਹੋਣ।
ਆਪਾਂ ਇੱਥੇ ਨੱਚਣ ਕੁੱਦਣ ਨਹੀਂ, ਅੱਜ ਸੁਣਨ ਵਾਸਤੇ ਪ੍ਰੋਗਰਾਮ ਸੁਣਿਆ, ਜੋ ਨਾਮ ਸੁਣਿਆ, ਕੋਈ ਆਖੇ ਫਲਾਨਾ ਸਿੰਗਰ, ਕੋਈ ਆਖੇ ਫਲਾਨਾ, ਜਦੋਂ ਉਹਨਾਂ ਆਖਿਆ ਪੰਮਾ ਡੁੰਮੇ ਵਾਲਾ, ਮੈਂ ਬਈ ਮਜ਼ਾ ਆ ਜਾਊਗਾ ਕੰਮ ਵਿੱਚ।